KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਅਸੀਂ ਮੌਜੂਦ ਹਾਂ। ਦੱਸ ਦਈਏ ਕਿ ਅੱਜ ਸਫਾਈ ਕਰਮਚਾਰੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧਰਨਾ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ ਹੈ। ਕਾਰਨ ਇਹ ਹੈ ਕਿ ਜੋ ਪਿਛਲੇ ਸਮੇਂ ਦੇ ਦੌਰਾਨ ਜਦੋਂ ਸਫਾਈ ਦੇ ਸਮੇਂ ਇੱਕ ਜੋ ਮਹਿਲਾ ਸਫਾਈ ਸੇਵਕ ਹੈ, ਉਸਦੀ ਸੜਕ ਦੇ ਉੱਪਰ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਉਸ ਸਮੇਂ ਉਹ ਸੜਕ ਦੇ ਉੱਪਰ ਜਿਹੜੀ ਹੈਗੀ ਸਫਾਈ ਕਰ ਰਹੀ ਸੀ, ਤਾਂ ਉਸ ਸਮੇਂ ਜਿਹੜਾ ਹੈ ਉਸਦੀ ਮੌਤ ਹੋ ਗਈ ਸੀ ਤੇ ਉਸਦੇ ਪਰਿਵਾਰ ਨੂੰ ਨੌਕਰੀ ਨਾ ਮਿਲਣ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਦੂਜਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ, ਤਾਂ ਉਸਦੇ ਵਿਰੋਧ ਵਜੋਂ ਅੱਜ ਜਿਹੜਾ ਹੈਗਾ ਇੱਥੇ ਅਣਮਿੱਥੇ ਸਮੇਂ ਦੇ ਲਈ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ।
ਆਰਾਮ ਨਾਲ ਨਿਕਲ ਜਾਏਗਾ।
ਕੌਂਸਲ ਰਾਜਪੁਰਾ ਦੇ ਵਿੱਚ ਮੌਜੂਦ ਹੈ, ਜਿੱਥੇ ਅੱਜ ਜੋ ਹੈ ਸਮੂਹ ਕਰਮਚਾਰੀ ਨੇ, ਜਿਹੜੇ ਸਫਾਈ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੋ ਸਥਾਨਕ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਲ ਬਾਡੀ ਜਿਹੜੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਡਾਕਟਰ ਰਵਜੋਤ ਸਿੰਘ ਇੱਥੇ ਆਏ ਸਨ ਤਾਂ ਉਸ ਸਮੇਂ ਜਿਹੜਾ ਹੈਗਾ ਜੋ ਇਹਨਾਂ ਦੇ ਨਾਲ ਵਾਅਦਾ ਕਰਕੇ ਗਏ ਸੀ ਕਿ ਜਿਹੜੀ ਸਫਾਈ ਕਰਮਚਾਰੀ ਜਿਹਦੀ ਮੌਤ ਹੋ ਗਈ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਪਰ ਕਾਫੀ ਸਮਾਂ ਬੀਤ ਜਾਣ ਤੋਂ ਬਾਵਜੂਦ ਹਾਲੇ ਤੱਕ ਨੌਕਰੀ ਨਹੀਂ ਮਿਲੀ, ਤਾਂ ਉਸਦੇ ਵਿਰੋਧ ਵਜੋਂ ਅੱਜ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਅੱਜ ਇੱਥੋਂ ਸਫਾਈ ਕਰਮਚਾਰੀਆਂ ਦੇ ਵੱਲੋਂ ਵੱਡੇ ਪ੍ਰਦਰਸ਼ਨ ਦੀ ਕਾਲ ਦੇ ਦਿੱਤੀ ਗਈ ਹੈ। ਕਾਲ ਦਿੱਤੀ ਗਈ ਹੈ ਕਿ 10 ਦਸੰਬਰ ਨੂੰ ਜਿਹੜਾ ਹੈਗਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਜ਼ਿਲ੍ਹੇ ਦੇ ਵੱਲ ਜਿਹੜੇ ਹੈਗੇ ਆ ਪੂਰੇ ਪੰਜਾਬ ਦੇ ਸਫਾਈ ਸੇਵਕ ਵਧਣਗੇ ਤੇ ਉੱਥੇ ਵੱਡਾ ਪ੍ਰਦਰਸ਼ਨ ਕਰਨਗੇ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਨਗੇ। ਤੇ ਦੂਜੀ ਚੇਤਾਵਨੀ ਇਹ ਦਿੱਤੀ ਗਈ ਹੈ ਕਿ ਜੇਕਰ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਪੂਰੇ ਪੰਜਾਬ ਦਾ ਕੂੜਾ ਪੰਜਾਬ ਦੇ ਮੰਤਰੀਆਂ, ਪੰਜਾਬ ਦੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਜਿਹੜਾ ਹੈਗਾ ਉਹ ਇਹਨਾਂ ਦੇ ਵੱਲੋਂ ਸੁੱਟਿਆ ਜਾਵੇਗਾ, ਤਾਂ ਜੋ ਉਹਨਾਂ ਦੀਆਂ ਮੰਗਾਂ ਨੂੰ ਜਿਹੜਾ ਹੈਗਾ ਪੂਰਾ ਕਰਵਾ ਸਕਣ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਨਗਰ ਕੌਂਸਲ ਜਿੱਥੇ ਅੱਜ ਸਮੂਹ ਜਿੰਨੀ ਵੀ ਇੱਥੇ ਜਥੇਬੰਦੀਆਂ ਨੇ ਨਗਰ ਕੌਂਸਲ ਦੀਆਂ, ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਆਪਣਾ ਪ੍ਰਦਰਸ਼ਨ ਕਰ ਰਹੀਆਂ ਨੇ। ਗੱਲਬਾਤ ਜਿਹੜੇ ਨੇ ਇੱਥੋਂ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਨਾਲ ਵੀ ਕਰਾਵਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ।
हमसे टकराएगा, चूर चूर हो जाएगा। ਠੇਕੇਦਾਰੀ ਪ੍ਰਥਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਪ੍ਰਥਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420।
ਇਹ ਜਿਹੜਾ ਧਰਨਾ ਲਾਇਆ ਜੀ ਅਸੀਂ, ਸਾਡੀ ਕੁਝ ਲੋਕਲ ਮੰਗਾਂ ਹੈਗੀਆਂ, ਜਿਹਦੇ ਵਿੱਚ ਸਾਡੀ ਇੱਕ ਸੁਨੀਤਾ ਰਾਣੀ ਸੀਗੀ, ਉਹ ਲੇਡੀ ਦੀ ਐਕਸੀਡੈਂਟ ਹੋ ਗਿਆ ਸੀਗਾ ਉਹਦੇ ਵਿੱਚ ਹਾਈਵੇ ਰੋਡ ਤੇ, ਪਟਿਆਲੇ ਰੋਡ ਤੇ। ਉਹਦਾ 2-2.5 ਸਾਲ ਹੋ ਗਏ। ਅਸੀਂ ਬੜੇ ਮੰਤਰੀ ਜੀ ਕੋਲ ਗਏ। ਪਹਿਲਾਂ ਬਲਕਾਰ ਸਿੰਘ ਜੀ ਮੰਤਰੀ, ਲੋਕਲ ਬਾਡੀ ਮੰਤਰੀ, ਉਹਨੇ ਹਾਂ ਕਰੀ ਵੀ ਅਸੀਂ ਨੌਕਰੀ ਦੇਵਾਂਗੇ। ਉਸ ਤੋਂ ਬਾਅਦ ਡਾਕਟਰ ਨਵਜੋਤ ਆ ਗਿਆ। ਅਸੀਂ ਉਰੇ ਮਤਾ ਵੀ ਪਵਾ ਕੇ ਚੰਡੀਗੜ੍ਹ ਭੇਜਤਿਆ। ਸੈਕਟਰੀ ਸਾਹਿਬ ਗੈਲ ਗੱਲ ਹੋ ਚੁੱਕੀ, ਡਾਇਰੈਕਟਰ ਸਾਹਿਬ ਗੈਲ ਗੱਲ ਹੋ ਚੁੱਕੀ, ਜੁਆਇੰਟ ਡਾਇਰੈਕਟਰ ਗੈਲ ਗੱਲ ਹੋ ਚੁੱਕੀ, ਉਰੇ ਤੋਂ ਮਤਾ ਪਾ ਕੇ ਚਲੇ ਗਿਆ। ਉਹ ਪਹਿਲਾਂ ਕਹਿੰਦੇ ਰਹੇ ਪੱਕੀ ਨੌਕਰੀ ਦੇਵਾਂਗੇ। ਅਸੀਂ ਬਰਨਾਲੇ ਦਾ ਕੇਸ ਵੀ ਲਾਇਆ, ਉਹ ਕਹਿ ਰਹੇ ਵੀ ਚਲੋ ਇਹਦੇ ਬੇਸ ਤੇ ਅਸੀਂ ਦੇ ਦਿੰਦੇ ਹਾਂ। ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ, ਸਮਾਂ ਬੀਤਦੇ ਤੋਂ ਬਾਅਦ ਕਹਿੰਦੇ ਵੀ ਚਲੋ ਇਸ ਤਰ੍ਹਾਂ ਕਰੋ, ਜੇ ਪੱਕੀ ਨੌਕਰੀ ਨਹੀਂ ਹੰਸਰਾਜ ਜੀ ਆਪਾਂ ਨਹੀਂ ਦੇ ਸਕਦੇ ਤਾਂ ਅਸੀਂ ਇਹਨੂੰ ਕੰਟਰੈਕਟ ਬੇਸ ਤੇ ਦੇ ਦਈਏ। ਅਸੀਂ ਉਹ ਵੀ ਰਾਜੀ ਹੋ, ਚਲੋ ਕੰਟਰੈਕਟ ਬੇਸ ਤੇ ਦੇ ਦਿਓ। ਤਾਂ ਹੁਣ ਦੁਬਾਰਾ ਫੇਰ ਅਸੀਂ ਮੰਤਰੀ ਸਾਹਿਬ ਨੂੰ ਮਿਲੇ, ਲੋਕਲ ਬਾਡੀ ਮੰਤਰੀ ਨੂੰ, ਵੀ ਸਾਨੂੰ ਸੁਨੀਤਾ ਰਾਣੀ ਦੇ, ਕਹਿੰਦੇ ਮੈਨੂੰ ਸਾਰਾ ਕੇਸ ਦਾ ਪਤਾ। ਰਾਜਪੁਰੇ ਵਿੱਚ ਸਾਡੇ ਉਰੇ ਆਇਆ ਸੀਗਾ ਹਾਲ ਦੇ ਵਿੱਚ, ਰਾਜਪੁਰੇ ਦੇ ਵਿੱਚ ਲੋਕਲ ਬਾਡੀ ਮੰਤਰੀ, ਤਾਂ ਨੀਨਾ ਮਿੱਤਲ ਐਮਐਲਏ ਸਾਹਿਬ ਨੇ ਵੀ ਉਹਨੂੰ ਆਪਣੇ ਲੈਟਰ ਪੈਡ ਤੇ ਹੋਕਾ ਭਰਿਆ ਵੀ ਇਹਨੇ ਜਿਹੜੀ ਆ ਨੌਕਰੀ ਬਣਦੀ ਹੈ, ਇਹਨੂੰ ਦਿੱਤੀ ਜਾਏ। ਉਹਨੇ ਵੀ ਮੋਹਰ ਲਾ ਕੇ ਸਾਡੀ ਸਿਫਾਰਸ਼ ਕਰੀ ਆ, ਪਰ ਲੋਕਲ ਬਾਡੀ ਮੰਤਰੀ ਨੂੰ ਹਜੇ ਤੱਕ ਹਾਂ ਕਰਕੇ ਸ਼ਰਮ ਨਹੀਂ ਆਈ, ਹਜੇ ਤੱਕ ਸਾਨੂੰ ਆਰਡਰ ਨਹੀਂ ਦੇ ਆਏ ਗਏ। ਡਾਇਰੈਕਟਰ ਵੀ ਚੁੱਪ ਕਰ ਗਿਆ, ਸੈਕਟਰੀ ਵੀ ਚੁੱਪ ਕਰ ਗਿਆ। ਇਸ ਕਰਕੇ ਜਿਹੜਾ ਹੈਗਾ ਅਸੀਂ ਧਰਨਾ ਲਗਾਇਆ ਗਿਆ। ਦੂਜਾ ਨੰਬਰ ਸਾਡੇ ਕੱਚੇ ਮੁਲਾਜ਼ਮ ਹੈਗੇ ਆ, ਇੱਕ ਸੀਮਾ ਸ਼ਰਮਾ ਹੈਗੀ ਆ, ਉਹ ਠੇਕੇਦਾਰਨੀ ਆ, ਹਜੇ ਤੱਕ ਤਨਖਾਹ ਨਹੀਂ ਮਿਲੀ, ਪੀਐਫ ਉਹਨਾਂ ਦਾ ਜਮ੍ਹਾਂ ਨਹੀਂ ਹੋਇਆ। ਘੱਟ ਤੋਂ ਘੱਟ ਜ਼ਿਆਦਾ ਨਹੀਂ 6-7 ਮਹੀਨੇ ਹੋ ਚੁੱਕੇ, ਉਹਦਾ ਪੀਐਫ ਦਾ ਬਕਾਇਆ ਹੈਗਾ, ਉਹ ਨਹੀਂ ਹਜੇ ਤੱਕ ਦਿਆ। ਅਸੀਂ ਵਾਰ-ਵਾਰ ਈਓ ਨੂੰ ਕਹਿ ਦਿੱਤਾ, ਪ੍ਰਧਾਨ ਜੀ ਨੂੰ ਵੀ ਕਹਿ ਦਿੱਤਾ, ਉਰੇ ਲੋਕਲ ਉਹਨੇ ਚਿੱਠੀਆਂ ਵੀ ਕੱਢਤੀਆਂ। ਅਸੀਂ ਹੁਣ ਕੱਲ੍ਹ ਚਿੱਠੀ ਕਢਾ ਕੇ ਲਿਆਏ ਪਟਿਆਲੇ ਤੋਂ ਵੀ ਉਸ 'ਤੇ ਪਰਚਾ ਦਰਜ ਕਰਿਆ ਜਾਏ, ਜਿਹੜਾ ਇਹਨਾਂ 7 ਮਹੀਨੇ ਦਾ ਬਕਾਇਆ ਹੈਗਾ ਉਹ ਜਮ੍ਹਾਂ ਕਰਾਇਆ ਜਾਏ ਤੇ ਜਿਹੜੀ ਰਹਿ ਗਈ ਤਨਖਾਹ ਉਹ ਦੇਈ ਜਾਏ। ਇਸ ਕਰਕੇ ਸਾਡਾ ਲੋਕਲ ਧਰਨਾ, ਜਦੋਂ ਤੱਕ ਸਾਡਾ ਇਨਸਾਫ ਨਹੀਂ ਹੋਏਗਾ, ਇਹ ਧਰਨਾ ਜਾਰੀ ਰਹੇਗਾ। ਇਹ 5 ਦਿਨ ਚੱਲੇ, 10 ਦਿਨ ਚੱਲੇ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਇਹ ਅੱਜ ਤੋਂ ਪਰਮਾਨੈਂਟ ਇੱਥੇ ਤੁਸੀਂ ਬੈਠੇ?
ਇਹ ਪਰਮਾਨੈਂਟ ਹੀ ਹੋਏਗਾ ਜੀ ਸਾਡਾ, ਜਦੋਂ ਤੱਕ ਸਾਨੂੰ ਦੋਨੋਂ ਤਿੰਨੋਂ ਕੰਮਾਂ ਦੇ ਇਨਸਾਫ ਨਹੀਂ ਮਿਲੇ ਜਾਂਦੇ, ਜਦੋਂ ਕਿ ਇਹਨਾਂ ਦੇ ਪੈਸੇ ਨਹੀਂ ਜਮ੍ਹਾਂ ਹੁੰਦੇ ਤੇ ਸੁਨੀਤਾ ਰਾਣੀ ਦੇ ਵਾਲੇ ਕੇਸ ਬਾਰੇ ਜਦੋਂ ਤੱਕ ਇਹਨਾਂ ਨੂੰ ਆਰਡਰ ਦਾ ਹੁਕਮ ਨਹੀਂ ਹੁੰਦਾ, ਜਦੋਂ ਤੱਕ ਅਸੀਂ ਧਰਨਾ ਲਾ ਕੇ ਰੱਖਾਂਗੇ।
ਪ੍ਰਧਾਨ ਸਾਹਿਬ, ਜਿਹੜੇ ਤੁਸੀਂ ਦੋ ਮੰਗਾਂ ਦੱਸੀਆਂ, ਇਹਨਾਂ ਦੇ ਬਿਨਾਂ ਹੋਰ ਮੰਗ ਵੀ ਆਪਣੀ ਕੋਈ ਹੈਗੀ?
ਦੇਖੋ, ਮੰਗ ਤਾਂ ਸਾਡੇ ਇਸ ਤਰ੍ਹਾਂ ਕੱਚੇ ਮੁਲਾਜ਼ਮ ਪੱਕੇ ਕਰਨੇ ਆ ਬਗੈਰ ਸ਼ਰਤ ਤੋਂ। ਸਰਕਾਰ ਕਹਿ ਰਹੀ ਅਸੀਂ ਪੱਕੇ ਕਰਤੇ, ਪੱਕੇ ਕਰੇ ਨਹੀਂ। ਪੁਰਾਣੀ ਪੈਨਸ਼ਨ ਬਹਾਲ ਕਰਨੀ ਆ, ਸਾਡੀ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰੀ। ਸਰਕਾਰ ਝੂਠ ਤੇ ਝੂਠ ਬੋਲ ਕੇ ਸਾਡੇ ਮੁਲਾਜ਼ਮਾਂ ਨੂੰ ਗੁੰਮਰਾਹ ਕਰ ਰਹੀ ਆ। ਇਸ ਕਰਕੇ ਸਾਡਾ ਰੋਸ ਪ੍ਰਦਰਸ਼ਨ ਹੈ। ਆਉਣ ਵਾਲੀ 10 ਤਰੀਕ ਨੂੰ ਅਸੀਂ ਫਿਰ ਸੰਗਰੂਰ ਦੇ ਵਿੱਚ ਬੜਾ ਤਕੜਾ ਜਿਹੜਾ ਪੰਜਾਬ ਲੈਵਲ ਤੇ ਧਰਨਾ ਲਾਉਣ ਜਾ ਰਹੇ ਹਾਂ।
ਇਹ 10 ਤਰੀਕ ਨੂੰ?
ਹਾਂ ਜੀ, ਇਸ 10 ਨੂੰ ਜੀ।
ਪਰ ਪ੍ਰਧਾਨ ਸਾਹਿਬ ਜੀ, ਸਰਕਾਰ ਤਾਂ ਕਹਿ ਰਹੀ ਅਸੀਂ 56,000, 52,000 ਨੌਕਰੀਆਂ ਦੇ ਦਿੱਤੀਆਂ, ਪੱਕੇ ਕਰਤੇ, ਫਿਰ ਉਹ ਐਵੇਂ ਮਤਲਬ ਹਵਾ
ਦੇਖੋ, ਅਗਰ ਜੇ ਉਹ ਤਾਂ ਹਵਾ, ਉਹ ਤਾਂ ਕਹਿ ਰਹੇ ਜੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਵੀ ਕਰਤੀ। ਪੁਰਾਣੀ ਪੈਨਸ਼ਨ ਦੱਸੋ ਕਿੱਥੇ ਬਹਾਲ ਕਰੀ ਆ? ਜੇ ਪੁਰਾਣੀ ਪੈਨਸ਼ਨ ਬਹਾਲ ਕਰੀ ਹੁੰਦੀ, ਸਾਡੇ ਮੁਲਾਜ਼ਮ ਧਰਨੇ ਤੇ ਨਾ ਬੈਠਦੇ। ਕੱਚੇ ਮੁਲਾਜ਼ਮ ਪੱਕੇ ਕਰ ਦਿੰਦੇ, ਸਾਡੇ ਮੁਲਾਜ਼ਮ ਧਰਨੇ ਤੇ ਨਾ ਬੈਠਦੇ।
ਮੈਂ ਅਸ਼ੋਕ ਕੁਮਾਰ ਬਿੱਟੂ, ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ। ਇਹ ਜਿਹੜਾ ਅੱਜ ਦਾ ਧਰਨਾ ਸਾਡੇ ਵੱਡੇ ਭਰਾ ਸ੍ਰੀ ਹੰਸਰਾਜ ਜੀ ਵੱਲੋਂ ਲਾਇਆ ਗਿਆ, ਜਿਹੜੀਆਂ ਸਾਡੀਆਂ ਕੁਝ ਲੋਕਲ ਮੰਗਾਂ ਵੀ ਸੀ ਤੇ ਕੁਝ ਪੰਜਾਬ ਸਰਕਾਰ ਨੂੰ ਚੇਤਾਵਨੀ ਸੀ। ਇੱਕ ਸਾਡੀ ਜਿਹੜੀ ਭੈਣ ਸੀ ਜਿਸ ਦਾ ਐਕਸੀਡੈਂਟ ਹੋਇਆ ਸੀਗਾ, ਉਹ ਸਾਡੇ ਵੀਰ ਜੀ ਨੇ ਦੱਸ ਹੀ ਦਿਆ, ਪ੍ਰਧਾਨ ਜੀ ਨੇ, ਹੰਸਰਾਜ ਜੀ ਨੇ, ਸੁਨੀਤਾ ਰਾਣੀ ਜੀ ਬਾਰੇ। ਮੈਂ ਜਿਹੜੇ ਸਾਡੇ ਉਰੇ ਮੰਤਰੀ ਸਾਹਿਬ ਆਏ ਸੀ, ਲੋਕਲ ਬਾਡੀ ਮਿਨਿਸਟਰ ਜੀ, ਤੇ ਸਾਡੀ ਉਰੇ ਮੀਟਿੰਗ ਚੱਲ ਰਹੀ ਸੀ। ਇਹਨਾਂ ਨੇ ਦੇਖਿਆ ਵੀ ਕਿਤੇ ਸਾਡੇ ਜਲੂਸ ਨਾ ਕੱਢ ਦੇਣ। ਉਸ ਟਾਈਮ ਜਿਹੜੇ ਲੋਕਲ ਬਾਡੀ ਮਿਨਿਸਟਰ ਸੀ, ਉਰੇ ਹਾਂ ਕਰ ਗਏ ਸੀ ਵੀ ਨੌਕਰੀ ਦੇਵਾਂਗੇ, ਪਰ ਉਹ ਨੌਕਰੀ ਹਜੇ ਤੱਕ ਨਹੀਂ ਦੇਈ।
ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਜਿਹੜੇ ਤੁਸੀਂ ਦੱਸ ਰਹੇ ਹੋ ਬੀਬੀ ਦੀ ਡੈਥ ਹੋਈ ਸੀਗੀ, ਉਹ ਕਿਸ ਤਰ੍ਹਾਂ ਹੋਈ ਸੀ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਇਓ ਤਾਂ ਸਾਡੇ ਦਰਸ਼ਕਾਂ ਨੂੰ।
ਸਾਡੀ ਜਿਹੜੀ ਭੈਣ ਸੀ ਸੁਨੀਤਾ, ਉਹ ਰੋਡ ਦੇ ਉੱਪਰ ਜਿਹੜੀ ਡਿਊਟੀ ਕਰ ਰਹੀ ਸੀ।
ਅੱਛਾ ਜੀ।
ਤੇ ਪਟਿਆਲਾ ਰੋਡ ਤੋਂ ਜਿਹੜੀ ਹੈ ਗੱਡੀ ਆ ਰਹੀ ਸੀ ਸਕਾਰਪੀਓ, ਉਹ ਸਕਾਰਪੀਓ ਨੇ ਸਾਡੀ ਭੈਣ ਦੇ ਵਿੱਚ ਜਿਹੜੀ ਗੱਡੀ ਮਾਰੀ ਤੇ ਐਟ the spot ਜਿਹੜੀ ਹੈ ਉੱਥੇ ਡੈਥ ਹੋ ਗਈ ਸੀ।
ਮੁਲਾਜ਼ਮ ਸੀਗੇ ਆਪਣੇ ਸੁਨੀਤਾ ਰਾਣੀ ਜੀ, ਉਹਨਾਂ ਦੀ ਡਿਊਟੀ ਦੌਰਾਨ ਡੈਥ ਹੋਈ ਹੈ?
ਉਹਨਾਂ ਦੀ ਡਿਊਟੀ ਦੌਰਾਨ ਡੈਥ ਹੋਈ ਹੈ ਜੀ। ਸਾਨੂੰ ਅਫਸਰਾਂ ਨੇ ਵੀ, ਉਰੇ ਦੇ ਵੀ ਅਫਸਰਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਇਹਦੇ ਪਰਿਵਾਰ ਦੇ ਜਿਹੜੀ ਹੈ ਨੌਕਰੀ ਦੇਵਾਂਗੇ, ਉਹ ਹੁਣ ਤੱਕ ਨੌਕਰੀ ਨਹੀਂ ਦਿੱਤੀ ਗਈ। ਇਸ ਕਰਕੇ ਜਿਹੜਾ ਅਸੀਂ ਅੱਜ ਇਹ ਧਰਨਾ ਲਾਇਆ ਹੋਇਆ। ਅਗਰ ਜੇ ਸਾਡੀ ਉਸ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਨਹੀਂ ਦੇਈ ਜਾਏਗੀ, ਇਹ ਧਰਨਾ ਐਵੇਂ ਜਾਰੀ ਰਹੇਗਾ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਅਫਸਰਾਂ ਦੇ ਘਰ ਨਹੀਂ, ਅਸੀਂ ਮੰਤਰੀਆਂ ਦੇ ਘਰ ਜਿਹੜਾ ਹੈ ਨਾ ਕੂੜੇ ਦੇ ਢੇਰ ਲਾਵਾਂਗੇ ਤੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਤਬਾਹੀ ਮਚਾ ਦਿਆਂਗੇ।
ਪ੍ਰਧਾਨ ਸਾਹਿਬ, ਉਹ ਜਿਹੜੇ ਤੁਸੀਂ ਦੱਸੇ ਬੀਬੀ ਡੈਥ ਹੋਈ ਹੈ, ਉਹਨਾਂ ਦੇ ਕੀ ਕੀ ਬੱਚੇ, ਕਿੰਨੇ ਬੱਚੇ ਆ, ਕਿ ਕੀ ਉਹਨਾਂ ਦਾ?
ਉਹਨਾਂ ਦੀ ਦੋ ਬੇਟੀਆਂ, ਇੱਕ ਬੇਟਾ ਹੈ।
ਅੱਛਾ ਜੀ।
ਤੇ ਬਹੁਤ ਗਰੀਬ ਪਰਿਵਾਰ ਹੈ ਉਹਨਾਂ ਦਾ। ਜਿਹੜੀ ਸਾਡੀ ਭੈਣ ਸੀ, ਉਹਨਾਂ ਦੇ ਪਤੀ ਜਿਹੜੇ ਹੈ ਦਿਹਾੜੀਆਂ ਕਰ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਹੈ। ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਅਸੀਂ ਇੱਕ ਉਹਨਾਂ ਦੇ ਜਦੋਂ ਹਾਲ ਦੇਖਦੇ ਆ ਨਾ, ਤੇ ਸਾਡੇ ਪ੍ਰਧਾਨ ਜੀ ਵੀ ਜਾਂਦੇ ਆ, ਤੇ ਸਾਡਾ ਨਾ ਵੀ ਇੱਕ ਰੋ ਨਹੀਂ ਸਕਦੇ, ਕਿਸੇ ਨੂੰ ਰੋ ਕੇ ਨਹੀਂ ਦਿਖਾ ਸਕਦੇ ਅਸੀਂ। ਇਸੀ ਕਰਕੇ ਜਿਹੜਾ ਹੈ ਅੱਜ ਜਿਹੜੀ ਇਹ ਮੀਟਿੰਗ ਰੱਖੀ ਹੈ ਤਿੰਨੋਂ ਪ੍ਰਧਾਨਾਂ ਨੇ, ਤੇ ਜਿਹੜੀ ਮੀਟਿੰਗ ਰੱਖੀ ਗਈ ਵੀ ਹੈ ਮੇਨ, ਇਹ ਸਾਡੇ ਹੰਸਰਾਜ ਜੀ ਵੱਲੋਂ ਰੱਖੀ ਗਈ ਹੈ। ਇਹਨਾਂ ਨੇ ਮੁੱਦਾ ਜਿਹੜਾ ਚੱਕਿਆ।
ਇਸ 'ਚ ਕਿਹੜੀ ਕਿਹੜੀ ਯੂਨੀਅਨਾਂ ਸ਼ਾਮਲ ਹੋਈਆਂ ਨੇ ਜੀ?
ਇਹਨਾਂ ਦੇ ਵਿੱਚ ਜਿਹੜਾ ਮੇਨ ਮੁੱਦਾ ਚੱਕਿਆ, ਉਹ ਸਫਾਈ ਸੇਵਕ ਯੂਨੀਅਨ, ਹੰਸਰਾਜ ਜੀ ਪ੍ਰਧਾਨ ਆ ਉਹਦੇ, ਤੇ ਸਾਡੇ ਜਸਵੀਰ ਨਾਹਰ ਜੀ ਭਾਰਤੀ ਮਜ਼ਦੂਰ ਸੰਘ ਤੋਂ। ਜਿਹੜੀ ਮੇਰੀ ਹੈਗੀ ਹੈ ਯੂਨੀਅਨ, ਉਹ ਹੈਗੀ ਹੈ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ ਜੀ।
ਬਸ ਸਾਰੀਆਂ ਯੂਨੀਅਨ ਇਕੱਠੀਆਂ ਜੇ ਇਸ ਮੁੱਦੇ ਤੇ?
ਜਦੋਂ ਕੋਈ ਵੀ ਕਿਸੇ ਵੀ ਮੁਲਾਜ਼ਮ ਦਾ ਮੁੱਦਾ ਹੁੰਦਾ ਹੈ, ਅਸੀਂ ਜਿਹੜੀ ਹੈ ਸਾਡੀ ਤਿੰਨੋਂ ਯੂਨੀਅਨਾਂ ਇਕੱਠੀਆਂ ਹੋ ਜਾਂਦੀਆਂ।
ਆਪਾਂ ਚਾਹੁੰਦੇ ਹਾਂ ਵੀ ਉਹਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ, ਬੱਚੇ ਨੂੰ, ਬੇਟੀ ਨੂੰ, ਮਤਲਬ ਨੌਕਰੀ ਮਿਲੇ।
ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਭੈਣ ਸੀ ਵੀ ਉਹਦੇ ਪਤੀ ਨੂੰ ਜਿਹੜੀ ਹੈ ਨੌਕਰੀ ਮਿਲਣੀ ਚਾਹੀਦੀ ਹੈ। ਜੇ ਅਗਰ ਸਰਕਾਰ ਨੌਕਰੀ ਨਹੀਂ ਦਿੰਦੀ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਰਕਾਰ ਦਾ ਉਹ ਹਾਲ ਕਰ ਦਾਂਗੇ, ਉਹ ਹੱਥ ਲਾ ਲਾ ਦੇਖੇਗੀ ਵੀ ਸਾਡੇ ਨਾਲ ਹੋਇਆ ਕਿਆ ਹੈ।